ਕੀ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਕੁਦਰਤੀ, ਮਨੁੱਖ ਅਤੇ ਭ੍ਰਿਸ਼ਟਾਚਾਰ ਹਨ? ਤਾਂ ਅੱਜ ਉਸ ਤੇ ਗੱਲ ਕਰਾਂਗੇ। ਭਾਰੀ ਬਾਰਿਸ਼ ਦਾ ਜਿਹੜਾ ਮੁੱਖ ਕਾਰਨ ਹੈ, ਉਹ ਕੁਦਰਤੀ ਕਾਰਨ ਹੈ। ਮੌਨਸੂਨ ਦੀਆਂ ਤੇਜ਼ ਬਾਰਿਸ਼ਾਂ। ਪੰਜਾਬ ਵਿੱਚ ਜੁਲਾਈ ਤੋਂ ਸਤੰਬਰ ਦੇ ਦਰਮਿਆਨ ਮੌਨਸੂਨ ਤੇ ਮੌਸਮ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਹੈ। ਜੇਕਰ ਇਹ ਬਾਰਿਸ਼ ਲਗਾਤਾਰ ਅਤੇ ਤੇਜ਼ ਹੋਵੇ ਤਾਂ ਨਦੀ, ਨਾਲੇ ਅਤੇ ਨਾਲੀਆਂ ਇਸ ਨੂੰ ਸੰਭਾਲ ਨਹੀਂ ਪਾਉਂਦੀਆਂ। ਬੱਦਲ ਫਟਣਾ। ਕਈ ਵਾਰ ਅਚਾਨਕ ਬੱਦਲ ਫਟਣ ਨਾਲ ਥੋੜ੍ਹੇ ਸਮੇਂ ਵਿੱਚ ਹੀ ਬਹੁਤ ਸਾਰਾ ਪਾਣੀ ਡਿੱਗ ਪੈਂਦਾ ਹੈ, ਜਿਸ ਕਾਰਨ ਹੜ੍ਹ ਆ ਜਾਂਦੇ ਹਨ। ਦਰਿਆਵਾਂ ਦਾ ਉਫਾਨ। ਪੰਜਾਬ ਦੇ ਮੁੱਖ ਦਰਿਆਵਾਂ ਜਿਵੇਂ ਕਿ ਸਤਲੁਜ, ਬਿਆਸ, ਰਾਵੀ, ਜੇਹਲਮ ਅਤੇ ਚਿਨਾਬ ਵਿੱਚ ਪਾਣੀ ਦਾ ਲੈਵਲ ਬਹੁਤ ਵੱਧ ਜਾਂਦਾ ਹੈ। ਇਹ ਦਰਿਆ ਹਿਮਾਲਿਆ ਪਰਬਤ ਤੋਂ ਪਿਘਲਦੀ ਬਰਫ਼ ਅਤੇ ਭਾਰੀ ਬਾਰਿਸ਼ ਕਾਰਨ ਆਸ-ਪਾਸ ਦੇ ਖੇਤਰਾਂ ਵਿੱਚ ਹੜ੍ਹ ਲੈ ਆਉਂਦੀਆਂ ਹਨ। ਮਨੁੱਖੀ ਕਾਰਨ ਕੀ ਨੇ ਜਿਹੜੇ ਕਿ ਜਿਸ ਦੇ ਹੜ੍ਹ ਆਏ ਨੇ? ਮਨੁੱਖੀ ਕਾਰਨ: ਨਦੀਆਂ ਦੇ ਰਾਹ ਵਿੱਚ ਰੁਕਾਵਟਾਂ, ਨਦੀਆਂ ਦੇ ਕੰਢਿਆਂ ਉੱਤੇ ਅਣਉਚਿਤ ਨਿਰਮਾਣ, ਕੂੜਾ ਕਰਕਟ ਸੁੱਟਣਾ ਅਤੇ ਦਰਿਆਵਾਂ ਦੇ ਪਾਣੀ ਦੇ ਰਾਹ ਨੂੰ ਰੋਕਣਾ। ਇਸ ਤੋਂ ਇਲਾਵਾ ਜੰਗਲਾਂ ਦੀ ਕਟਾਈ ਵੀ ਇਸ ਦੇ ਵਿੱਚ ਆਉਂਦੀ ਹੈ। ਪਹਾੜੀ ਇਲਾਕਿਆਂ ਵਿੱਚ ਦਰੱਖਤਾਂ ਦੀ ਕਟਾਈ ਕਰਨੀ, ਮਿੱਟੀ ਦਾ ਕਟਾਅ ਵੱਧ ਜਾਂਦਾ ਹੈ, ਜਿਸ ਨਾਲ ਦਰਿਆਵਾਂ ਵਿੱਚ ਬੂਟੀ, ਗੰਦਲ ਜਮ੍ਹਾਂ ਹੋ ਜਾਂਦੀ ਹੈ, ਜਿਸ ਕਰਕੇ ਪਾਣੀ ਦਾ ਵਹਾਅ ਰੁਕ ਜਾਂਦਾ ਹੈ। ਡਰੇਨੇਜ ਸਿਸਟਮ ਦੀ ਕਮਜ਼ੋਰੀ। ਹੁਣ ਸ਼ਹਿਰੀ ਅਤੇ ਪੇਂਡੂ ਇਲਾਕਿਆਂ ਵਿੱਚ ਪਾਣੀ ਨਿਕਾਸੀ ਦੀ ਢੁਕਵੀਂ ਵਿਵਸਥਾ ਨਾ ਹੋਣ ਕਾਰਨ ਹੜ੍ਹਾਂ ਦਾ ਖਤਰਾ ਵੱਧ ਜਾਂਦਾ ਹੈ। ਜਲਵਾਯੂ ਪਰਿਵਰਤਨ, ਗਲੋਬਲ ਵਾਰਮਿੰਗ, ਦੁਨੀਆ ਭਰ ਵਿੱਚ ਮੌਸਮ ਬਦਲ ਰਿਹਾ, ਜਿਸ ਕਾਰਨ ਪੰਜਾਬ ਵਿੱਚ ਬੇਹਿਸਾਬ ਅਤੇ ਤੇਜ਼ ਬਾਰਿਸ਼ ਹੋ ਰਹੀ ਹੈ। ਇਸ ਨਾਲ ਹੜ੍ਹਾਂ ਦੀਆਂ ਘਟਨਾਵਾਂ ਵਿੱਚ ਵੀ ਵਾਧਾ ਹੋਇਆ ਹੈ। ਅਣਉਚਿਤ ਯੋਜਨਾਬੰਦੀ ਜਾਂ ਅਣਉਚਿਤ ਯੋਜਨਾਬੰਦੀ, ਸਹੀ ਪਾਣੀ ਪ੍ਰਬੰਧਨ ਦਾ ਅਭਾਵ, ਯਾਨੀ ਕਿ ਨਦੀਆਂ ਦੇ ਪਾਣੀ ਨੂੰ ਨਿਯੰਤਰਣ ਕਰਨ ਲਈ ਢੁਕਵੀਆਂ ਡੈਮ ਜਾਂ ਬੰਨ੍ਹਾਂ ਦੀ ਕਮੀ ਅਤੇ ਪੁਰਾਣੇ ਬੰਨ੍ਹਾਂ ਦਾ ਟੁੱਟਣਾ ਵੀ ਹੜ੍ਹ ਦਾ ਕਾਰਨ ਬਣਦਾ ਹੈ। ਹੁਣ ਇਸ ਦੇ ਵਿੱਚ ਸਭ ਤੋਂ ਵੱਡਾ ਕਾਰਨ ਭ੍ਰਿਸ਼ਟਾਚਾਰ ਵੀ ਹੈ। ਭ੍ਰਿਸ਼ਟਾਚਾਰ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਹੋਰ ਗੰਭੀਰ ਬਣਾਉਣ ਵਿੱਚ ਇੱਕ ਵੱਡੀ ਭੂਮਿਕਾ ਨਿਭਾਉਂਦਾ ਹੈ। ਭਾਵੇਂ ਕਿ ਇਹ ਹੜ੍ਹਾਂ ਦਾ ਮੁੱਖ ਕਾਰਨ ਬਹੁਤ ਜ਼ਿਆਦਾ ਬਾਰਿਸ਼ ਅਤੇ ਦਰਿਆਵਾਂ ਵਿੱਚ ਪਾਣੀ ਦਾ ਵਧਣਾ ਹੈ, ਪਰ ਭ੍ਰਿਸ਼ਟਾਚਾਰ ਇਸ ਸਮੱਸਿਆ ਨੂੰ ਕਈ ਗੁਣਾ ਵਧਾ ਦਿੰਦਾ ਹੈ। ਇਸ ਦੇ ਮੁੱਖ ਕਾਰਨ ਕੀ ਨੇ? ਗੈਰ ਕਾਨੂੰਨੀ ਰੇਤ ਮਾਈਨਿੰਗ, ਯਾਨੀ ਕਿ ਇਲੀਗਲ ਸੈਂਡ ਮਾਈਨਿੰਗ। ਦਰਿਆਵਾਂ ਦੇ ਕਿਨਾਰਿਆਂ ਅਤੇ ਉਹਨਾਂ ਦੇ ਵਹਾਅ ਵਾਲੇ ਖੇਤਰ ਵਿੱਚ ਗੈਰ ਕਾਨੂੰਨੀ ਢੰਗ ਨਾਲ ਰੇਤ ਦੀ ਖੁਦਾਈ ਕੀਤੀ ਜਾਂਦੀ ਹੈ। ਇਸ ਨਾਲ ਦਰਿਆਵਾਂ ਦੇ ਕਿਨਾਰੇ ਅਤੇ ਕੁਦਰਤੀ ਬੰਨ੍ਹ ਜਾਂ ਧੂਸੀ ਬੰਨ੍ਹ ਕਮਜ਼ੋਰ ਹੋ ਜਾਂਦੇ ਹੈ। ਭ੍ਰਿਸ਼ਟ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਹੀ ਇਹ ਕੰਮ ਚੱਲਦਾ ਰਹਿੰਦਾ ਹੈ ਅਤੇ ਜਦੋਂ ਪਾਣੀ ਦਾ ਵਹਾਅ ਤੇਜ਼ ਹੁੰਦਾ ਹੈ ਤਾਂ ਇਹ ਕਮਜ਼ੋਰ ਥਾਵਾਂ ਆਸਾਨੀ ਨਾਲ ਟੁੱਟ ਜਾਂਦੀਆਂ ਹਨ। ਨਜਾਇਜ਼ ਕਬਜ਼ੇ, ਯਾਨੀ ਕਿ ਇਲੀਗਲ ਇੰਕਰੋਚਮੈਂਟਸ। ਦਰਿਆਵਾਂ, ਨਹਿਰਾਂ ਅਤੇ ਨਾਲਿਆਂ ਦੇ ਕਿਨਾਰਿਆਂ ਤੇ ਗੈਰ ਕਾਨੂੰਨੀ ਉਸਾਰੀਆਂ ਅਤੇ ਕਬਜ਼ੇ ਕੀਤੇ ਜਾਂਦੇ ਹਨ, ਜੋ ਪਾਣੀ ਦੇ ਕੁਦਰਤੀ ਵਹਾਅ ਵਿੱਚ ਰੁਕਾਵਟ ਪਾਉਂਦੇ ਹਨ। ਪੈਸੇ ਲੈ ਕੇ ਅਧਿਕਾਰੀਆਂ ਇਹਨਾਂ ਕਬਜ਼ਿਆਂ ਨੂੰ ਅਣਦੇਖਿਆ ਕਰ ਦਿੰਦੇ ਹਨ, ਜਿਸ ਕਾਰਨ ਪਾਣੀ ਸ਼ਹਿਰਾਂ ਅਤੇ ਪਿੰਡਾਂ ਵਿੱਚ ਦਾਖਲ ਹੋ ਜਾਂਦਾ ਹੈ। ਫਲੱਡ ਪਲੇਨ ਅਤੇ ਵੈਟਲੈਂਡ ਤੇ ਗੈਰ ਕਾਨੂੰਨੀ ਕਬਜ਼ੇ, ਰਿਸ਼ਵਤ ਜਾਂ ਸਿਫਾਰਿਸ਼ ਨਾਲ ਮਨਜ਼ੂਰੀਆਂ, ਲੈਂਡ ਯੂਜ਼ ਬਦਲਾਅ, ਰਿਕਾਰਡਾਂ 'ਚ ਹੇਰਾਫੇਰੀ।
ਨਦੀਆਂ ਦੇ ਕੁਦਰਤੀ ਰਸਤੇ ਅਤੇ ਪਾਣੀ ਨੂੰ ਰੋਕਣ ਵਾਲੇ ਖੇਤਰ ਸਿਸਟਮ, ਨਤੀਜਾ ਮਾੜੇ ਹਾਲਾਤਾਂ ਵਾਲੇ ਹੜ੍ਹ। ਨਿਕਾਸ ਪ੍ਰਣਾਲੀ ਦੀ ਸਫਾਈ ਵਿੱਚ ਘਪਲੇ। ਹਰ ਸਾਲ ਮੌਨਸੂਨ ਤੋਂ ਪਹਿਲਾਂ ਨਾਲਿਆਂ ਅਤੇ ਡਰੇਨਾਂ ਦੀ ਸਫਾਈ ਲਈ ਸਰਕਾਰ ਵੱਲੋਂ ਫੰਡ ਜਾਰੀ ਕੀਤੇ ਜਾਂਦੇ ਹਨ, ਪਰ ਭ੍ਰਿਸ਼ਟਾਚਾਰ ਕਾਰਨ ਇਹ ਕੰਮ ਸਿਰਫ ਕਾਗਜ਼ਾਂ ਵਿੱਚ ਹੀ ਹੁੰਦਾ ਹੈ ਜਾਂ ਬਹੁਤ ਘਟੀਆ ਪੱਧਰ ਤੇ ਕੀਤਾ ਜਾਂਦਾ ਹੈ। ਪੈਸਾ ਹੜੱਪ ਲਿਆ ਜਾਂਦਾ ਅਤੇ ਨਾਲੇ ਗੰਦਗੀ ਨਾਲ ਭਰੇ ਰਹਿੰਦੇ ਹਨ, ਜਿਸ ਕਾਰਨ ਥੋੜ੍ਹੀ ਜਿਹੀ ਬਾਰਿਸ਼ ਨਾਲ ਹੀ ਪਾਣੀ ਭਰ ਜਾਂਦਾ। ਬੰਨਾਂ ਦੀ ਹੁਣ ਗੱਲ ਕਰਦੇ ਹਾਂ, ਇੰਬੈਂਕਮੈਂਟਸ, ਜਿਹੜੀ ਉਹਨਾਂ ਦੀ ਮੁਰੰਮਤ ਤੇ ਉਸਾਰੀ ਵਿੱਚ ਘਟੀਆ ਸਮੱਗਰੀ ਕਿਉਂ ਵਰਤੀ ਜਾਂਦੀ? ਦਰਿਆਵਾਂ ਦੇ ਕਿਨਾਰਿਆਂ ਤੇ ਬਣੇ ਧੂਸੀ ਬੰਨਾਂ ਨੂੰ ਮਜ਼ਬੂਤ ਕਰਨ ਲਈ ਜੋ ਕਿ ਠੇਕੇ ਦਿੱਤੇ ਜਾਂਦੇ ਹਨ, ਉਹਨਾਂ ਵਿੱਚ ਅਕਸਰ ਘਟੀਆ ਸਮੱਗਰੀ ਵਰਤੀ ਜਾਂਦੀ ਹੈ ਜਾਂ ਕੰਮ ਕਰਨ ਵਕਤ ਲੱਗੇ ਬੇਈਮਾਨੀ ਹੁੰਦੀ ਹੈ। ਠੇਕੇਦਾਰ ਅਤੇ ਅਧਿਕਾਰੀ ਮਿਲ ਕੇ ਪੈਸਾ ਬਚਾਉਣ ਲਈ ਅਜਿਹਾ ਕਰਦੇ ਹਨ ਤੇ ਪੈਸਾ ਖਾਂਦੇ ਹਨ। ਨਤੀਜੇ ਵਜੋਂ ਇਹ ਬੰਨ੍ਹ ਪਾਣੀ ਦੇ ਥੋੜ੍ਹੇ ਜਿਹੇ ਦਬਾਅ ਨੂੰ ਵੀ ਸਹਿਣ ਨਹੀਂ ਕਰ ਪਾਉਂਦੇ ਤੇ ਟੁੱਟ ਜਾਂਦੇ ਹਨ। ਘਟੀਆ ਪੱਧਰ ਦੀ ਨਿਰਮਾਣ ਅਤੇ ਰੱਖ ਰਖਾਅ, ਟੈਂਡਰ ਰਿਗਿੰਗ, ਕਮਜ਼ੋਰ ਮਟੀਰੀਅਲ, ਕਾਗਜ਼ਾਂ 'ਚ ਕੰਮ ਦਿਖਾ ਕੇ ਅਸਲ 'ਚ ਨਾ ਕਰਨਾ, ਬੰਨਾਂ ਦੀ ਕਾਟ ਜਾਂ ਬੰਨਾਂ ਨੂੰ ਕੱਟਣਾ ਜਾਂ ਬੰਨਾਂ ਨੂੰ ਵੱਢਣਾ, ਡਰੇਨ ਨਾਲਿਆਂ ਦੀ ਡੀ ਸਿਲਟਿੰਗ ਸਮੇਂ ਤੇ ਨਾ ਹੋਣਾ, ਪੰਪਿੰਗ ਸਟੇਸ਼ਨਾਂ ਦਾ ਖਰਾਬ ਹੋ ਜਾਣਾ, ਸ਼ਹਿਰੀ ਯੋਜਨਾ ਤੇ ਬਿਲਡਿੰਗ ਬਣਾਉਣ ਦੀ ਉਲੰਘਣਾ, ਨੀਵੇਂ ਇਲਾਕਿਆਂ 'ਚ ਇਮਾਰਤਾਂ, ਬੇਸਮੈਂਟਾਂ ਦੀ ਨਜਾਇਜ਼ ਮਨਜ਼ੂਰੀ, ਡੈਮ ਕਨਾਲ ਆਪਰੇਸ਼ਨ 'ਚ ਪਾਰਦਰਸ਼ਤਾ ਦੀ ਘਾਟ ਹੈ। ਡਾਟਾ ਛਪਾਉਣ ਸਮੇਂ ਸਿਰ ਚੇਤਾਵਨੀਆਂ ਨਾ ਰਿਲੀਜ਼ ਕਰਨੀਆਂ ਜਾਂ ਨਾ ਚੇਤਾਵਨੀਆਂ ਦੇਣਾ, ਅਚਾਨਕ ਤੇ ਵੱਧ ਰਿਲੀਜ਼ ਨਾਲ ਹੇਠਲੇ ਇਲਾਕਿਆਂ 'ਚ ਹੜ੍ਹ ਆ ਜਾਂਦਾ ਹੈ। ਡਰੇਨੇਜ ਅਗਾਹੀ ਪ੍ਰਣਾਲੀਆਂ, emergency ਸਾਜ਼ੋ ਸਮਾਨ ਮਹਿੰਗੀ ਪਰ ਘੱਟ ਗੁਣਵੱਤਾ ਖਰੀਦ, ਠੇਕੇਦਾਰ ਅਧਿਕਾਰੀ ਗੱਠਜੋੜ ਨਾਲ ਕੰਮ ਲਟਕਦੇ ਜਾਂ ਥੱਲੇ ਦਰਜੇ ਦੇ ਕੰਮ ਕਰਦੇ ਨੇ। ਨਿਗਰਾਨੀ ਤੇ ਐਨਫੋਰਸਮੈਂਟ ਕਮਜ਼ੋਰ, ਜੁਰਮਾਨੇ ਮਾਫ, ਗੈਰ ਕਾਨੂੰਨੀ ਕਲੋਨੀਆਂ ਦੀ ਰੈਗੂਲਾਈਜੇਸ਼ਨ, ਮਾਈਨਿੰਗ, ਨਿਰਮਾਣ ਤੇ ਢਿੱਲ, ਨਦੀਆਂ ਵਿੱਚ ਗਾਦ ਹਟਾਉਣਾ, ਨਾਲੇ ਸਾਫ਼ ਕਰਨ ਦੀ ਕਾਗਜ਼ੀ ਕਾਰਵਾਈ, ਰਾਹਤ ਤੇ ਮੁਆਵਜ਼ੇ ਦੀ ਵੰਡ 'ਚ ਗੜਬੜ, ਹੱਕਦਾਰ ਤੱਕ ਮਦਦ ਨਾ ਪਹੁੰਚਣਾ, ਗਲਤ ਲਿਸਟਾਂ, ਭਵਿੱਖ ਲਈ ਲੋਕਾਂ ਦੀ ਤਿਆਰੀ ਤੇ ਭਰੋਸਾ ਘਟਦਾ। ਜਦੋਂ ਫਲੱਡ ਪਲੇਨ ਦੀ ਰੱਖਿਆ ਜਾਂ ਨਿਰਮਾਣ ਗੁਣਵੱਤਾ, ਰੱਖ ਰਖਾਅ, ਡਾਟਾ ਪਾਰਦਰਸ਼ਤਾ ਤੇ ਕਾਨੂੰਨੀ ਲਾਗੂ ਕਰਨ 'ਚ ਭ੍ਰਿਸ਼ਟਾਚਾਰ ਹੁੰਦਾ ਤਾਂ ਹੜ੍ਹਾਂ ਦਾ ਆਉਣਾ ਸੁਭਾਵਿਕ ਗੱਲ ਹੈ। ਹੜ੍ਹਾਂ ਦੀ ਰੋਕਥਾਮ ਫੰਡ ਦੀ ਦੁਰਵਰਤੋਂ। ਹੜ੍ਹਾਂ ਦੀ ਰੋਕਥਾਮ ਲਈ ਜਾਰੀ ਕੀਤੇ ਗਏ ਫੰਡਾਂ ਨੂੰ ਹੋਰਾਂ ਕੰਮਾਂ ਤੇ ਖਰਚ ਕਰ ਦਿੱਤਾ ਜਾਂਦਾ ਜਾਂ ਫਿਰ ਭ੍ਰਿਸ਼ਟਾਚਾਰ ਦੇ ਭੇਟ ਚੜ੍ਹਾ ਦਿੱਤਾ ਜਾਂਦਾ। ਇਸ ਕਾਰਨ ਜ਼ਮੀਨੀ ਪੱਧਰ ਤੇ ਕੋਈ ਠੋਸ ਕੰਮ ਨਹੀਂ ਹੁੰਦਾ ਅਤੇ ਸਾਲ ਬਰ ਸਾਲ ਹੜ੍ਹ ਦਾ ਭਾਰੀ ਨੁਕਸਾਨ ਪੰਜਾਬ ਨੂੰ ਝੱਲਣਾ ਪੈਂਦਾ ਹੈ। ਇਸ ਤਰ੍ਹਾਂ ਭ੍ਰਿਸ਼ਟਾਚਾਰ ਇੱਕ ਅਜਿਹਾ ਜ਼ਹਿਰ ਹੈ ਜੋ ਕੁਦਰਤੀ ਆਫਤ ਨੂੰ ਮਨੁੱਖੀ ਤਰਾਸਦੀ ਵਿੱਚ ਬਦਲ ਦਿੰਦਾ ਹੈ। ਜਿੱਥੇ ਸਰਕਾਰੀ ਤੰਤਰ ਇਮਾਨਦਾਰੀ ਨਾਲ ਕੰਮ ਕਰ ਰਹੇ, ਉੱਥੇ ਹੜ੍ਹਾਂ ਨਾਲ ਹੋਣ ਵਾਲੇ ਨੁਕਸਾਨ ਨੂੰ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਹੈ। ਇਹ ਸਭ ਕੁਝ ਜਾਣ ਬੁੱਝ ਕੇ ਨਜ਼ਰਅੰਦਾਜ਼ ਕੀਤਾ ਗਿਆ ਹੈ ਤੇ ਜੋ ਕਿ ਬਹੁਤ ਮਾੜੀ ਗੱਲ ਹੈ। ਨੁਕਸਾਨ ਦਾ ਅਨੁਮਾਨਿਤ ਮੁੱਲ ਜਾਂ ਹੜ੍ਹਾਂ ਦਾ ਕਾਰਨ ਹੋਏ ਨੁਕਸਾਨ ਦਾ ਸਹੀ ਅੰਦਾਜ਼ਾ ਲਗਾਉਣਾ ਤਾਂ ਬਹੁਤ ਮੁਸ਼ਕਲ ਹੈ। ਹੜ੍ਹ ਦੇ ਪਾਣੀ ਹੇਠ ਆਈ ਜ਼ਮੀਨ ਪ੍ਰਭਾਵਿਤ ਖੇਤੀਬਾੜੀ ਵਾਲੀ ਜ਼ਮੀਨ ਹੈ। ਲਗਭਗ ਜਿਹੜੀ 3,65,700 ਏਕੜ ਜ਼ਮੀਨ ਹੈ, ਜਿਸ ਵਿੱਚ ਖੜ੍ਹੀਆਂ ਫਸਲਾਂ ਹਨ ਜੋ ਪਾਣੀ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕੀਆਂ ਨੇ। ਇਸ ਵਿੱਚ ਮੁੱਖ ਤੌਰ ਤੇ ਝੋਨੇ ਦੀ ਫਸਲ ਸ਼ਾਮਲ ਹੈ। ਇਹ ਅੰਕੜਾ ਸਿਰਫ ਉਸ ਜ਼ਮੀਨ ਦਾ ਹੈ ਜਿੱਥੇ ਫਸਲਾਂ ਦਾ ਨੁਕਸਾਨ ਹੈ। ਜੇਕਰ ਪਿੰਡਾਂ, ਸੜਕਾਂ, ਦਰਿਆਵਾਂ, ਆਸ-ਪਾਸ ਦੇ ਖਾਲੀ ਥਾਂ ਨੂੰ ਵੀ ਸ਼ਾਮਲ ਕੀਤਾ ਜਾਵੇ ਤਾਂ ਇਹ ਕੁੱਲ ਰਕਬਾ ਇਸ ਤੋਂ ਵੱਧ ਸਕਦਾ ਹੈ ਜਾਂ ਵੱਧ ਹੋਵੇਗਾ। ਹੜ੍ਹਾਂ ਕਾਰਨ ਹੋਏ ਨੁਕਸਾਨ, ਇਸ ਨੂੰ ਕਈ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ। ਫਸਲਾਂ ਦਾ ਨੁਕਸਾਨ, ਸਭ ਤੋਂ ਸਿੱਧਾ ਨੁਕਸਾਨ ਕਿਸਾਨਾਂ ਦੀਆਂ ਫਸਲਾਂ ਦਾ ਹੋਇਆ। ਸਰਕਾਰ ਨੇ ਪ੍ਰਭਾਵਿਤ ਕਿਸਾਨਾਂ ਨੂੰ ਮੁਆਵਜ਼ਾ ਦੇਣ ਦਾ ਐਲਾਨ ਤੇ ਕੀਤਾ ਹੈ, ਪਰ ਕਿ ਕੁੱਲ ਆਰਥਿਕ ਨੁਕਸਾਨ ਇਸ ਦਾ ਕਿੰਨਾ ਹੈ? ਜੇ ਇੱਕ ਮੋਟੇ ਅੰਦਾਜ਼ੇ ਮੁਤਾਬਕ ਗੱਲ ਕੀਤੀ ਜਾਵੇ, ਪੰਜਾਬ 'ਚ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਦਾ ਅਨੁਮਾਨ ਤਕਰੀਬਨ 2000 ਕਰੋੜ ਰੁਪਏ ਜਾਂ ਇਸ ਤੋਂ ਵੀ ਉੱਪਰ ਹੋ ਸਕਦਾ ਹੈ। ਇਸ ਕੁੱਲ ਨੁਕਸਾਨ ਵਿੱਚ ਜਿਵੇਂ ਫਸਲਾਂ ਦਾ ਖਰਾਬਾ, ਲੋਕਾਂ ਦੇ ਘਰ, ਪਸ਼ੂਆਂ ਤੇ ਜਾਨਵਰਾਂ ਦੀ ਮੌਤ, ਮਿੱਟੀ ਦਾ ਖੁਰਨਾ ਤੇ ਜ਼ਮੀਨ ਦੀ ਉਪਜਾਊ ਸ਼ਕਤੀ ਦਾ ਘਟਣਾ।